ਅੱਜ ਜਿਵੇਂ ਕਿਸਾਨੀ ਸੰਘਰਸ਼ ਦੇ ਬਾਰੇ ਸਾਰੀਆਂ ਰਚਨਾਵਾਂ ਬੋਲੀਆਂ ਜਾ ਰਹੀਆਂ, ਤੇ ਮੋਦੀ ਸਾਹਿਬ ਦੇ ਲਈ ਇੱਕ ਪੁਕਾਰ ਮੈਂ ਲਿਖੀ ਸੀ ਕਿ ਮੋਦੀ ਸਾਹਿਬ, ਜੇਕਰ ਤੁਹਾਡੇ ਤੋਂ ਇਹ ਹੱਲ ਨਹੀਂ ਹੁੰਦੇ ਤਾਂ ਫਿਰ ਘੱਟੋ ਘੱਟ, ਕਿਉਂਕਿ ਤੁਸੀਂ ਸਾਰਾ ਚੀਜ਼ਾਂ ਨੂੰ, ਹਰ ਚੀਜ਼ ਨੂੰ ਡਿਜੀਟਲ ਕਰੀ ਜਾਂਦੇ ਆ, ਸਾਡੀ ਰੋਟੀ ਨੂੰ ਵੀ ਡਿਜੀਟਲ ਕਰ ਦਿਓ। ਸੋ ਉਸ ਨੂੰ ਲੈ ਕੇ ਮੈਂ ਇੱਕ ਰਚਨਾ ਲਿਖੀ ਸੀ, ਉਹ ਪੇਸ਼ ਹੈ ਜੀ। ਆਨਲਾਈਨ ਦਾ ਆਇਆ ਜ਼ਮਾਨਾ ਜੀ, ਮੁੱਕੀ ਜਾਵੇ ਦਿਨੋਂ ਦਿਨ ਦੇਸ਼ ਦਾ ਖਜ਼ਾਨਾ ਜੀ, ਪੱਲੇ ਪਵੇ ਨਾ ਇਹ ਸਾਡੇ ਹੁਣ ਆਨਾ ਜੀ, ਤੁਸੀਂ ਖਾਣ ਪੀਣ ਵਾਲਾ ਵੀ ਕੋਈ ਹੱਲ ਕਰ ਦਿਓ। ਸਾਡੇ ਦੇਸ਼ ਵਾਂਗੂ, ਸਾਡੇ ਦੇਸ਼ ਵਾਂਗੂ ਰੋਟੀ ਡਿਜੀਟਲ ਕਰ ਦਿਓ ਜੀ, ਸਾਡੇ ਦੇਸ਼ ਵਾਂਗੂ। ਫੇਰ ਅਸੀਂ ਕੋਈ ਧਰਨੇ ਨਾ ਲਾਉਣੇ ਜੀ, ਨਾ ਹੀ ਮਿਹਨਤ ਤਰਲੇ ਅਸੀਂ ਪਾਉਣੇ ਜੀ, ਨਾ ਹੀ ਫੇਰ ਅਸੀਂ ਪੁਤਲੇ ਜਲਾਉਣੇ ਜੀ, ਨਾ ਹੀ ਫੇਰ ਅਸੀਂ ਪੁਤਲੇ ਜਲਾਉਣੇ ਜੀ। ਮੇਲ ਨਾਲ ਰੋਟੀ ਸਾਡੇ ਅੰਦਰ ਚੱਲ ਕਰ ਦਿਓ ਜੀ, ਸਾਡੇ ਦੇਸ਼ ਵਾਂਗੂ, ਸਾਡੇ ਦੇਸ਼ ਵਾਂਗੂ ਰੋਟੀ ਡਿਜੀਟਲ ਕਰ ਦਿਓ ਜੀ, ਸਾਡੇ ਦੇਸ਼ ਵਾਂਗੂ। ਕਿਰਤ ਕਰਕੇ ਵੀ ਮਿਲਦੀ ਨਾ ਰੋਟੀ ਜੀ, ਹਾਕਮ ਨੋਚ ਖਾਨ ਸਾਡੀ ਬੋਟੀ ਬੋਟੀ ਜੀ, ਆਮ ਲੋਕਾਂ ਉੱਤੇ ਵਰੇ ਸਦਾ ਸੋਟੀ ਜੀ, ਆਮ ਲੋਕਾਂ ਉੱਤੇ ਵਰੇ ਸਦਾ ਸੋਟੀ ਜੀ, ਆਮ ਲੋਕਾਂ ਉੱਤੇ ਵਰੇ ਸਦਾ ਸੋਟੀ ਜੀ। ਅੱਲੇ ਜ਼ਖਮਾਂ ਦੇ ਉੱਤੇ ਸਾਡੇ ਮਲਮ ਕਰ ਦਿਓ ਜੀ, ਸਾਡੇ ਦੇਸ਼ ਵਾਂਗੂ, ਸਾਡੇ ਦੇਸ਼ ਵਾਂਗੂ ਰੋਟੀ ਡਿਜੀਟਲ ਕਰ ਦਿਓ ਜੀ, ਸਾਡੇ ਦੇਸ਼ ਵਾਂਗੂ। ਬਲਕਾਰ ਵੀ ਸ਼ੁਕਰ ਮਨਾਏਗਾ, ਰੋਟੀ ਆਨਲਾਈਨ ਫੇਰ ਖਾਏਗਾ, ਭਾਈ ਰੂਪੇ ਵਾਲਾ ਗੁਣ ਤੇਰੇ ਗਾਏਗਾ, ਭਾਈ ਰੂਪੇ ਵਾਲਾ ਗੁਣ ਤੇਰੇ ਗਾਏਗਾ। ਰੋਟੀ ਵਾਲੀ ਸਬਸਿਡੀ ਖਾਤੇ ਘੱਲ ਕਰ ਦਿਓ ਜੀ, ਸਾਡੇ ਦੇਸ਼ ਵਾਂਗੂ, ਸਾਡੇ ਦੇਸ਼ ਵਾਂਗੂ ਰੋਟੀ ਡਿਜੀਟਲ ਕਰ ਦਿਓ ਜੀ, ਸਾਡੇ ਦੇਸ਼ ਵਾਂਗੂ। ਹੋ।